ਪਰ ਅੰਦਰ ਖਾਤੇ ਜਿਹੜੀ ਇੱਕ ਕਸਮ ਕਰ ਚੱਲਦੀ ਸੀ ਜਥੇਦਾਰ ਔਰ ਇਹਨਾਂ ਦੇ ਦਰਿਆ ਕਿਉਂਕਿ ਉਹ ਨਹੀਂ ਮੰਨਨੇ ਕਿ ਅਸਤੀਫਾ ਦੇਣ ਤੋਂ ਬਿਨਾ ਅਸੀਂ ਨਹੀਂ ਸੌਂਦੀ ਗੱਲ ਪਹਿਲਾਂ ਅਸਤੀਫਾ ਦੇਓਗੇ ਤਦ ਤੋਂ ਸੀ ਉਹਨਾਂ ਇੱਕ ਧਿਰ ਬੜੀ ਵੱਡੀ ਧਿਰ ਸੀ ਕਿ ਜਥੇਦਾਰ ਵੀ ਉਹਨਾਂ ਨੇ ਲਾਏ ਹੋਏ ਨੇ ਉਹਨਾਂ ਦੀ ਉਹ ਕਰਨਗੇ ਮਤਲਬ ਸਾਹਮਣੇ ਮਜਬੂਰੀ ਚ ਖੜਾ ਹੋਵੇ ਜਾਂ ਜਿਹੜੇ ਮਰਜ਼ੀ ਗੱਲ ਚ ਖੜਾ ਹੋਵੇ ਆ ਕੇ ਉਹਨੇ ਇਹ ਤਾਂ ਹੁਣ ਕੋਈ ਆਪਣੇ ਕੋਲ ਥਰਮੋਮੀਟਰ ਤੇ ਵੀ ਅੰਦਰੋਂ ਆਇਆ ਸੀ ਜਾਂ ਬਾਹਰੋਂ ਆਇਆ ਸੀ ਪਰਲੇ ਆ ਕੇ ਉੱਥੇ ਖੜਾ ਕਰਤਾ ਇੱਕ ਵਾਰ ਕਿ ਹਾਂ ਇਹ ਚੀਜ਼ਾਂ ਜਵਾਬ ਦੇਹੀਆਂ ਹੁੰਦੀਆਂ ਨੇ ਜਵਾਬ ਦੇ ਜ਼ਰੂਰੀ ਹੁੰਦਾ ਕਿਸੇ ਨਾ ਇਹ ਜਿਹੜਾ ਓਵਰਾਨ ਮਾਮਲਾ ਤਾਂ ਕਿੰਨੇ ਸਾਲਾਂ ਤੋਂ ਚਰਚਾ ਦੇ ਵਿੱਚ ਹੈ ਵੈਸੇ politically ਤਾਂ ਲੋਕਾਂ ਨੇ ਅਕਾਲੀ ਦਲ ਨੂੰ ਵੀ ਛੱਡਿਆ ਹੋਇਆ ਹੈ 2017 ਤੋਂ ਲੈ ਕੇ ਲਗਾਤਾਰ politcal ਸਜਾ ਜਿਹੜੀ ਨਾਰਮਲੀ ਤਾਂ ਪਾਰਲਮੈਂਟ ਪੋਲਿਟਿਕਸ ਜਿਹੜੀ ਜਨਤਕ ਡੋਮੇਨ ਚੀ ਦੇਖੀ ਜਾਂਦੀ ਹੈ ਨਾ ਜਨਤਕ ਤੌਰ ਦੇ ਉੱਤੇ ਲੋਕ ਕਾਫੀ ਜ਼ਿਆਦਾ ਪਿੱਛੇ ਹਟੇ ਹੋਏ ਨੇ ਆਲਰੇਡੀ ਬਹੁਤ ਸਿੱਖ ਉਸੇ ਸੰਕਟ ਚੋਂ ਉੱਭਰਨ ਦੇ ਲਈ ਫਿਰ ਇਹ ਸਿਉ ਦੇ ਚੋਂ ਆਪ ਆ ਜਾਂਦੀ ਆ ਬਦਨਾ ਆ ਜਾਂਦਾ ਲੋਕ ਦੂਜਿਆਂ ਨੂੰ ਨਹੀਂ ਸੀ ਪਸੰਦ ਕਰਦੇ ਇਸੇ ਕਰਕੇ ਆਈ ਨਹੀਂ ਤਾਂ ਆਪ ਦੀ ਕੋਈ ਵਿਚਾਰਧਾਰਾ ਜਾਂ ਕੁਝ ਹੈ ਨਹੀਂ ਸੀ ਫਿਰ ਵੀ ਉਹ ਸਾਡੇ ਸਾਹਮਣੇ ਆਉਂਦੇ ਉਹ ਲੰਮਾ ਸਮਾਂ ਚੱਲਿਆ ਚੱਲਦੇ ਦੌਰਾਨ ਜਦੋਂ ਇਹ ਹੋਇਆ ਸੀ ਉਹਦੀ ਉਹਦੀ ਪਿਛੋਕਰ ਥੋੜਾ ਇਸੇ ਕਰਕੇ ਇਹ ਹੈ ਕਿ ਜਿਹੜੇ ਸੁਧਾਰ ਲਹਿਰ ਵਾਲੇ ਸੱਜਣ ਵੀ ਗਏ ਉਹ ਵੀ ਉਦੋਂ ਗਏ ਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਸਭੀ ਸਾਨੂੰ ਨਹੀਂ ਦਿਤਾ ਸਕਦੀ ਇਸ ਕਰਕੇ ਅਕਾਲ ਤਖਤ ਤੇ ਚੱਲਿਆ ਜਾਏ ਪਹਿਲਾਂ ਤਾਂ ਸਾਰਾ ਇਕੱਠਾ ਹੀ ਆ ਨਾ ਕੋਈ ਅਲੱਗ-ਅਲੱਗ ਤਾਂ ਤੇ ਰਹੀ ਨਹੀਂ ਉਹਦੇ ਦੋਨਾਂ ਦੇ ਵਿੱਚ ਹੀ ਚੰਦੂ ਬਾਜੜਾ ਉਹਨੇ ਆਹੀ ਪਾਰਲੀਮੈਂਟਲ ਇਲੈਕਸ਼ਨ ਲੜੇ ਬਾਕੀ ਲੜੇ 10 ਸੀਟਾਂ ਤਾਂ ਜਮਾਨਤ ਜਬਤ ਹੁੰਦੀ ਹੈ ਜਦੋਂ ਲਗਾਤਾਰ ਕੰਟੀਨਿਊਟੀ ਦੇ ਵਿੱਚ ਉਦੋਂ ਬਾਅਦ ਉਥੇ ਚਲੇ ਗਏ ਫਿਰ ਵੀ ਨਾ ਨਾਲੋਂ ਚੰਗਾ ਹੋਇਆ ਨਹੀਂ ਤਾਂ ਜਾਣਾ ਹੀ ਨਹੀਂ ਸੀ 9 ਸਾਲ ਦਾ ਵੀ ਲਟਕਦਾ ਸੀ ਮਾਮਲਾ ਤੇ ਜਾ ਕੇ ਕੋਈ ਇੰਨਾ ਜਿੰਨਾ ਮੰਥਨ ਹੋਇਆ ਹੈ ਇੰਨਾ ਪੰਥਰ ਕਦੇ ਸ਼ਾਇਦ ਇਸ ਤੋਂ ਪਹਿਲਾਂ ਨਹੀਂ ਸੀ ਹੋਣਾ ਇਸ ਨਿੱਠ ਕੇ ਕੀ ਹੋਣਾ ਕੀ ਚਾਹੀਦਾ ਕੀ ਹੋ ਗਿਆ ਕੀ ਗਲਤੀਆਂ ਨੇ ਸ਼ਾਇਦ ਜਿਹੜੀ ਚਰਨਿੰਗ ਹੈ ਇਹ ਇੱਕ ਉਮੀਦ ਦਿੰਦੀ ਹੈ ਮੁਕਾਬਲਤਾਂ ਜਿਆਦਾ ਜਦੋਂ ਕੋਈ ਸਮਾਜ ਸੰਵਾਦ ਕਰਦਾ ਹੁੰਦਾ ਆਪਸ ਦੇ ਵਿੱਚ ਕਿਹਦੀ ਕੀ ਗਲਤੀ ਕਿਹਦੀ ਰਹੀ ਹੈ ਉਹ ਪ੍ਰੋਸੈਸ ਆਪ ਦੇ ਆਪ 'ਚ ਇੱਕ ਪੋਜ਼ਿਟਿਵ ਪ੍ਰੋਸੈਸਰ ਗਿਣਿਆ ਜਾਣਾ ਚਾਹੀਦਾ ਮੈਨੂੰ ਇਹ ਲੱਗਦਾ ਕਿ ਜੇ ਚੱਲ ਪਿਆ ਤਾਂ ਹੋਇਆ ਫਿਰ ਉਹ ਤੋਂ ਬਾਅਦ ਤਨਖਾਹ ਲੱਗੀ ਉਹ ਲੰਮਾ ਸਮਾਂ ਚੱਲਿਆ ਤੇ ਉਹ ਤਨਖਾਹ ਦੇ ਵਿੱਚ ਵੀ ਕਨਟਰਡਿਕਸ਼ਨ ਰਹੀ ਆਪਸ ਦੇ ਵਿੱਚ ਉਹ ਏਸੀ ਕਿ ਛੇਤੀ ਲਾਓ ਇਹ ਵੀ ਗੱਲ ਚੱਲੀ ਆਨੇ ਕਿ ਇਤਿਹਾਸ ਦੇ ਵਿੱਚ ਤਨਖਾਹ ਲਈ ਆਏ ਨਹੀਂ ਹੁੰਦਾ ਵੀ ਤਨਖਾਹ ਲਾ ਕੇ ਛੱਡਦੇ ਹੋ ਮੌਕੇ ਤੇ ਦੇਣਾ ਪੈਂਦਾ ਅਕਾਲੀ ਦਲ ਦਾ ਇਹ ਸਾਈਡ ਵੀ ਆ ਹੀ ਲਗਾਤਾਰ ਪਰ ਉਹ ਅੰਦਰ ਖਾਤੇ ਜਿਹੜੀ ਇੱਕ ਕਸਮ ਖਸ ਚੱਲਦੀ ਸੀ ਜਥੇਦਾਰ ਔਰ ਇਹਨਾਂ ਦੇ ਦਰਿਆਨ ਕਿਉਂਕਿ ਉਹ ਨਹੀਂ ਮੰਨੇ ਕਿ ਅਸਤੀਫੇ ਦੇਣ ਤੋਂ ਬਿਨਾ ਅਸੀਂ ਨਹੀਂ ਸੋਡੀ ਗੱਲ ਪਹਿਲਾ ਅਸਤੀਫਾ ਦਿਓਗੇ ਤਾਂ ਤੁਸੀਂ ਉਹ ਗੱਲ ਕਰੋਗੇ ਔਰ ਇਹ ਵੀ ਲੋਕਾਂ ਦਾ ਸ਼ੱਕ ਹਮੇਸ਼ਾ ਹੀ ਰਿਹਾ ਇੱਥੇ ਕੋਈ ਆਇਆ ਨਹੀਂ ਕਿ ਆਮ ਸਹਿਮਤੀ ਆ ਵੀ ਅਕਾਲ ਤਖਤ ਸਭ ਕੁਝ ਜਥੇਦਾਰ ਕਰ ਹੀ ਦੇਣਗੇ ਇੱਕ ਧਿਰ ਬੜੀ ਵੱਡੀ ਧਿਰ ਸੀ ਕਿ ਜਥੇਦਾਰ ਵੀ ਉਹਨਾਂ ਨੇ ਹੀ ਲਾਏ ਹੋਏ ਨੇ ਉਹਨਾਂ ਦੀ ਉਹ ਕਰਨਗੇ ਬੇਪਰੋਜ਼ ਲਗਾਤਾਰਤਾ ਦੇ ਵਿੱਚ ਵੀ ਇਹ ਇੱਕ ਵਿਚਾਰ ਬੜੇ ਵੱਡੇ ਪੱਧਰ ਦੇ ਉੱਤੇ ਲਗਾਤਾਰ ਆਇਆ ਉਸੇ ਟੰਗਦੇ ਰਹਾ ਪਰ ਫਿਰ ਵੀ ਉਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਫੈਸਲਾ 2 ਦਸੰਬਰ ਨੂੰ ਸੁਣਾਇਆ ਗਿਆ ਉਹ ਸਾਰਿਆਂ ਦੀ ਸਹਿਮਤੀ ਤਾਂ ਫਿਰ ਵੀ ਨਹੀਂ ਬਣੀ ਪਰ ਫਿਰ ਵੀ ਇੱਕ ਵੱਡੇ ਹਿੱਸੇ ਦੇ ਬਹੁਤ بڑے ਧਾਇਰੇ ਨੇ ਉਹਨੂੰ ਵੈਲਕਮ ਕੀਤਾ ਕਿਸ ਨਾ ਕਿਸੇ ਰੂਪ ਚ ਵੀ ਹਾਂ ਇਹ ਫਿਰ ਵੀ ਇੱਕ ਗੰਦ ਹੋ ਗਈ ਅਸਲ ਚ ਮਨੋਂ ਇਹ ਨਹੀਂ ਲੱਗਿਆ ਕਿਸੇ ਵੀ ਰੂਪ ਦੇ ਵਿੱਚ ਉੱਥੇ ਜ਼ਰੂਰ ਲੱਗਿਆ ਕਾਫੀ ਲੋਕਾਂ ਨੂੰ ਔਰ ਲੱਗਦਾ ਵੀ ਸੀ ਵੀ ਚਲੋ ਜਾ ਕੇ ਜਦੋਂ ਸਵਾਲ ਜਵਾਬ ਹੋ ਕੇ ਵੈਸੇ ਤਾਂ ਕਟਾਇਰੇ ਚ ਖੜਾ ਹੋਣਾ ਖੜੇ ਹੋ ਕੇ ਹਰ ਗੱਲ ਨੂੰ ਪ੍ਰਵਾਨ ਕਰਨਾ ਜੋ ਸਾਹਮਣੇ ਉਹ ਡਿਕਟੇਟ ਕੀਤੀ ਜਾ ਰਹੀ ਹੈ ਇਹ ਆਪਣੇ ਆਪ ਚ ਵੀ ਇੱਕ ਸਜਾ ਹੀ ਹੁੰਦੀ ਹੈ ਤੇ ਆਪਣੇ ਆਪ ਚ ਇੱਕ ਪਾਵਰਫੁੱਲ ਬੰਦੇ ਨੂੰ ਮਤਲਬ ਸਾਹਮਣੇ ਮਜਬੂਰੀ ਚ ਖੜਾ ਹੋਵੇ ਜਾਂ ਜਿਹੜੇ ਮਰਜ਼ੀ ਗੱਲ ਚ ਖੜਾ ਹੋਵੇ ਆ ਕੇ ਉਹਨੇ ਇਹ ਤਾਂ ਹੁਣ ਕੋਈ ਆਪਣੇ ਕੋਲ ਥਰਮੋਮੀਟਰ ਨੇ ਵੀ ਉਹ ਅੰਦਰੋਂ ਆਇਆ ਸੀ ਜਾਂ ਬਾਹਰੋਂ ਆਇਆ ਸੀ ਪਰ ਲਿਆ ਕੇ ਉੱਥੇ ਖੜਾ ਕਰਤਾ ਇੱਕ ਵਾਰ ਕਿ ਹਾਂ ਇਹ ਚੀਜ਼ਾਂ ਜਵਾਬਦੇਹੀ ਦੀਆਂ ਹੁੰਦੀਆਂ ਨੇ ਜਵਾਬ ਦੇ ਜ਼ਰੂਰੀ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਆਪਣੇ ਆਪ ਚ ਹੀ ਵੱਡੀ ਗੱਲ ਹਾਂ ਉਹ ਦੂਬਾ ਹੁਣ ਸਵਾਲ ਇੱਕ ਪੂਰਾਪ ਦਾ ਪੂਰਾ ਫੈਸਲਾ ਹੋ ਗਿਆ ਪੂਰੇ ਫੈਸਲੇ ਦੇ ਵਿੱਚੋਂ ਅੱਧਾ ਫੈਸਲਾ ਬੜਾ ਠੀਕ ਤਰੀਕੇ ਨਾਲ ਲਾਗੂ ਕਰਨ ਦੀ ਟਰਾਈ ਹੋ ਰਹੀ ਹੈ ਜਿਹੜਾ ਫੈਸਲਾ ਕੇਵਲ ਧਾਰਮਿਕ ਖੇਤਰ ਦਾ ਫੈਸਲਾ ਆ ਰਿਹਾ ਚਾਹੇ ਉਹ ਦਰਬਾਨ ਦੇ ਤੌਰ ਤੇ ਬੈਠਣ ਦਾ ਹੋਵੇ ਚਾਹੇ ਉਹ ਬਰਤਨ ਸਾਫ ਕਰਨ ਦਾ ਹੋਵੇ ਬਾਕੀ ਦੀਆਂ ਚੀਜ਼ਾਂ ਹੋਣ ਉਹ ਸਾਰਾ ਹੋ ਰਿਹਾ ਉਹਦਾ ਅੱਧਾ ਫੈਸਲਾ ਪ੍ਰੋਬਲਮੈਟਿਕ ਹੈ ਜਿਹੜਾ ਨਹੀਂ ਮੰਨੋ ਮੰਨ ਉਤਰ ਰਿਹਾ ਕਾਲੀ ਦਲ ਦੇ ਵੀ ਜਿਹੜਾ ਵੀ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਸੀਗਾ ਪੋਲਿਟੀਕਲੀ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫਾ ਦੇ ਕੇ ਆਓਗੇ ਆ ਇੱਕ ਸੱਤਵੇਂ ਬਰੀ ਕਮੇਟੀ ਆ ਇਹ ਅੱਗੇ ਤੋਂ ਨਵੇਂ ਸਿਰਿਓਂ ਭਰਤੀ ਕਰਕੇ ਤੇ ਫਿਰ ਚੋਣਾ ਹੋਣ ਦੀਆਂ ਤੇ ਜੋ ਵੀ ਬਣੇਗਾ ਬਾਤ ਨਹੀਂ ਕਰਨੀ ਉਹ ਹੁਣ ਕੋਈ ਇਤਿਹਾਸ 'ਚ ਇਹੋ ਜਿਹੀ ਗੱਲ ਹੈ ਕਿ ਇੱਕ ਫੈਸਲਾ ਸਮੁੱਚਤਾ 'ਚ ਹੋ ਜਾਂਦਾ ਉਹ ਅੱਧਾ ਲਾਗੂ ਕਰ ਦੋ ਤੇ ਅੱਧਾ ਨਾ ਹੋਵੇ ਉਹਨੂੰ ਮਰ ਲਿਆ ਜਾਂਦਾ ਸੰਪੂਰਨ ਤੌਰ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਔਰ ਕੀ ਹੁਣ ਇਹ ਜਿਹੜਾ ਅਕਾਲੀ ਦਲ ਦੇ ਅੰਦਰ ਸੋਚਿਆ ਜਾ ਰਿਹਾ ਹੈ ਇਲੈਕਸ਼ਨ ਪਹਿਲੀ ਨਹੀਂ ਲੜੀ ਕਿਉਂਕਿ ਸਾਡਾ ਜਰਨੈਲ ਨਹੀਂ ਲੜ ਰਿਹਾ ਅਸੀਂ ਨਹੀਂ ਲੜ ਰਹੀ ਤੇ ਤਨਖਾਹ ਦੀ ਸੇਵਾ ਕਰਦੇ ਕਰਦੇ ਡਾਕਟਰ ਦਰਜੀਤ ਸਿੰਘ ਚੀਮਾ ਕਹਿੰਦੇ ਨੇ ਕਾਰਪੋਰੇਸ਼ਨ ਅਸੀਂ ਜ਼ਰੂਰ ਲੜਾਂਗੇ ਜਿਹੜੀ ਸਾਜ਼ਿਸ਼ ਹੈ ਉਹਨੂੰ ਅਸੀਂ ਡੀਫੀਟ ਕਰਾਂਗੇ ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀ ਅਕਾਲੀ ਦਲ ਨੂੰ ਮਤਲਬ ਓਵਰ ਆਲ ਪਾਰਟੀ ਦੇ ਤੌਰ ਤੇ ਡੈਮੇਜ ਕਰਾਂਗੇ ਹਜੇ ਤੁਸੀਂ ਉਹ ਨਹੀਂ ਰੋਕਿਆ ਤੁਹਾਡਾ ਢਾਂਚਾ ਉਸ ਫੈਸਲੇ ਮੁਤਾਬਕ ਭੰਗ ਹੈ ਇੱਕ ਤਾਈਪ ਤਨ ਤਰੀਕ ਤੋਂ ਹੋ ਜਾਣਾ ਚਾਹੀਦਾ ਤਿੰਨ ਦਿਨ ਚੋੜਾ ਲਾਣਾ ਚਾਹੀਦਾ ਸੀ ਤੁਸੀਂ ਉਸੇ ਢਾਂਚੇ ਨੂੰ ਇੱਕ ਹੋਰ ਸਰਗਰਮ ਕਰਕੇ ਉਸ ਇਲੈਕਸ਼ਨ 'ਚ ਉਤਰ ਰਹੇ ਹੋ ਤੇ ਬਿਨਾਂ ਕਿਸੇ ਡਿਬੇਟ ਤੇ ਡਿਸਕਸਸ਼ਨ ਦੇ ਦੁਬਾਰਾ ਉਸੇ ਕੋਰਟ ਕੋਲ ਜਾਏ ਤੋਂ ਦੁਬਾਰਾ ਬਾਕੀ ਦੇ ਪੰਥਕ ਡੋਮੇਨ 'ਚ ਰਹੇ ਹੋ ਤਾਂ ਤੁਸੀਂ ਆਪਣੇ ਫੈਸਲਾ ਕਰ ਲਓ ਉਹਦੀ ਜਿਹੜੀ ਪਹਿਲੀ ਮੀਟਿੰਗ ਵੀ ਸੱਦੀ ਜਾ ਰਹੀ ਹੈ ਉਹ ਕੋਰ ਕਮੇਟੀ ਦੀ ਹੈ ਕੋਰ ਕਮੇਟੀ ਅਕਾਲੀ ਦਲ ਦੇ ਕਨਸਟੀਟਿਊਸ਼ਨ 'ਚ ਕੋਈ ਵਜੂਦ ਨਹੀਂ ਰੱਖਦੀ ਆਪਦਾ ਹੀ ਕਨਸਟੀਟਿਊਸ਼ਨ 'ਚ ਵਜੂਦ ਨਹੀਂ ਰੱਖਦੀ ਉਹ ਅਨ ਕਨਸਟੀਟਿਊਸ਼ਨਲ ਬਾਡੀ ਠੀਕ ਹੈ ਬਣਾ ਲਈ ਉਹ ਤੁਹਾਡੀ ਸਹਿਮਤੀ ਹੁੰਦੀ ਹੈ ਵੀ ਕਿ ਕਿਚਨ ਕੈਬਨਟ ਮੰਗਾਪਾ ਇੰਨੇ ਬੱਦੇ ਬਣਾ ਲੈਨੇ ਸੰਵਿਧਾਨ ਦੇ ਵਿੱਚ ਉਹਦੇ ਚ ਵੀ ਨਹੀਂ ਹੈ ਜਿਹੜਾ ਘਟੋ ਘਟਾ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਜਾਂਦਾ ਬਾਕੀ ਨਹੀਂ ਮੈਨੂੰ ਪਤਾ ਕੋਈ ਹੋਰ ਹੋਵੇ ਕਈ ਵਾਰ ਕਿਸੇ ਟਾਈਪ ਦਾਤਾ ਉਹ ਲਾਗ ਕਰਦਾ ਉਹ ਕੋਰ ਕਮੇਟੀ ਵੀ ਇਕੱਲਾ ਡਿਸਕਸ਼ਨ ਕਰਦੀ ਐ ਸੁਖਵੀਰ ਸਿੰਘ ਬਾਦਲ ਤੇ ਹਮਲੇ ਦਾ ਸੁਖਵੀਰ ਸਿੰਘ ਬਾਦਲ ਤੇ ਉੱਥੇ ਬੈਠੇ ਤੇ ਹਮਲੇ ਨੂੰ ਵੀ ਵੱਡੀ ਪੱਧਰ ਤੇ ਕੰਡੈਮ ਕੀਤਾ ਗਿਆ ਕਿ ਨਹੀਂ ਉਹ ਜਗ੍ਹਾ ਇਸ ਤਰੀਕੇ ਕੰਜਾਂ ਨੇ ਕਿਹਾ ਕਿ ਤਰੀਕਾ ਹੀ ਠੀਕ ਨਹੀਂ ਕੰਜਾਂ ਨੇ ਕਿਹਾ ਉੱਥੇ ਤਰੀਕਾ ਠੀਕ ਦੀ ਘਟੋ ਘਟ ਜਦੋਂ ਉਹ ਆਪਣੀ ਸੇਵਾ ਨਿਭਾ ਰਿਹਾ ਸੀ ਤੇ ਉਹਦੇ ਤੇ ਹਮਲਾ ਗਲਤ ਹੈ ਉਹਨੂੰ ਵੀ ਵੱਡੇ ਪੱਧਰ ਤੇ ਇਹ ਨਹੀਂ ਬਲਕਬ ਨਹੀਂ ਕੀਤਾ ਗਿਆ ਕੁਝ ਸੱਜਣਾ ਨੂੰ ਛੱਡ ਕੇ ਜਾਂ ਕੁਝ ਉਹਨੂੰ ਜ਼ਿਆਦਾਤਰ ਇਹ ਕਿਹਾ ਗਿਆ ਕੰਡੈਮ ਕਰਦੀ ਗੱਲ ਹੈ ਜਥੇਦਾਰ ਅਕਾਲ ਤਖਤ ਨੇ ਵੀ ਆਪਣੇ ਕੋਲ ਆ ਕੇ ਕਿਹਾ ਉਸੇ ਦਿਨ ਆਪਣੀ ਇੱਕ ਸਟੇਟਮੈਂਟ ਦਿੱਤੀ ਸਾਰਿਆਂ ਨੇ ਦਿੱਤੀ ਪਰ ਉਦੋਂ ਬਾਅਦ ਇੱਕ ਟ੍ਰੈਂਡ ਚੱਲ ਰਿਹਾ ਹੈ ਜਿਹੜੇ ਦਿਨੇ ਹੋ ਗਿਆ ਸੀ ਸੁਖਵੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ ਬਰਕਰ ਕਮੇਟੀ ਅਸਤੀਫਾ ਪ੍ਰਵਾਨ ਨਹੀਂ ਕਰ ਰਹੀ ਸੀ ਐਨ ਕੇ ਸ਼ਰਮਾ ਤੋਂ ਲੈ ਕੇ ਤੇ ਜਿਹੜੇ ਅਨਿਲ ਜੋਸ਼ੀ ਤੱਕ ਜਦੋਂ ਅਲੱਗ ਹੋਣ ਲੱਗੇ ਇੱਕ ਬੈਲਨਰੀ ਕ੍ਰੀਏਟ ਕੀਤੀ ਗਈ ਕਿ ਫਿਰ ਸਾਰੇ ਹਿੰਦੂ ਨਿਕਣ ਲੱਗੇ ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਦਾ ਧਾਰਮਿਕ ਹੋਣ ਲੱਗ ਗਿਆ ਧਰਮ ਵਾਲੇ ਪਾਸੇ ਜਾਣ ਲੱਗ ਗਿਆ ਇੱਕ ਇਹ ਜਿਹੜਾ ਸੈਟਅਪ ਬਣਾਇਆ ਸੀ ਤੇ ਕੋਰ ਕਮੇਟੀ ਚ ਐਨ ਕੇ ਸ਼ਰਮਾ ਵੀ ਆ ਕੇ ਬੈਠਦਾ ਤੇ ਸਾਰੇ ਲੋਕ ਬੈਠਦੇ ਨੇ ਉਸ ਤੋਂ ਬਾਅਦ ਮਾਮਲਾ ਅਸਤੀਫਾ ਟਾਲਣ ਦਾ ਜਾਂ ਮਾਮਲਾ ਅਪਰੋਚ ਦਾ ਦੋਨਾਂ ਚ ਫਿਰ ਇੱਕ ਗੱਲ ਸਾਹਮਣੇ ਆਉਣੀ ਚਾਹੀਦੀ ਸੀ ਉ ਤਾਂ ਤੇ ਜੋ ਉਦੋਂ ਬਾਅਦ ਕਿਸੇ ਨੂੰ ਇਤਰਾਜ਼ ਨਹੀਂ ਉਹਨਾਂ ਨੂੰ ਦੁਬਾਰਾ ਕੋਰ ਕਮੇਟੀ ਚ ਬੈਠੇ ਤਰਕਾਹਤਾ ਫਿਰ ਧਾਰਮਿਕ ਤੌਰ ਤੇ ਲੱਗੀ ਗਈ ਹੈ ਜੇ ਪ੍ਰਿੰਸੀਪਲੀ ਇਤਰਾਜ਼ ਹੁੰਦਾ ਤਾਂ ਇਨਕੇ ਸ਼ਰਮਾ ਕਿਉਂ ਆਉਂਦਾ ਫਿਰ ਜਾਂ ਬਾਕੀ ਦੇ ਕਿਉਂ ਆਉਂਦੇ ਇਹਦਾ ਮਤਲਬ ਇੱਕ ਸਮੁੱਚਤਾ ਸੀ ਜਦੋਂ ਡਾਂਟ ਪਈ ਕਿ ਕਿਸੇ ਨੇ ਨਹੀਂ ਬੋਲਣਾ ਓਨੀ ਦੇਰ ਨਾ ਬਲਟੋਆ ਬੋਲਿਆ ਓਨੀ ਦੇਰ ਨਾ ਸ਼ਰਮਾ ਬੋਲਿਆ ਓਨੀ ਦੇਰ ਕੋਈ ਨਹੀਂ ਬੋਲਿਆ 2 ਦਸੰਬਰ ਤੋਂ ਬਾਅਦ ਦੁਬਾਰਾ ਫੇਰ ਪਟਨਾ ਸਾਹਿਬ ਦਾ ਸਾਬਕਾ ਜਿਹੜਾ ਰਣਜੀਤ ਸਿੰਘ ਦੁਬਾਰਾ ਉਸੇ ਮੋੜ ਚ ਆ ਕੇ ਹੋਰ ਕਈ ਸੱਜਣ ਉਸੇ ਮੋੜ ਚ ਆ ਕੇ ਫੇਰ ਉਹੀ ਗੱਲ ਨਹੀਂ ਹਰਪ੍ਰੀਤ ਸਿੰਘ ਜੇ ਉਹ ਉਹਨਾਂ ਦੀ ਆ ਕੱਡੋ ਆ ਕੱਡੋ ਆ ਕੱਡੋ ਉਸੇ ਮੋੜ ਚ ਫੇਰ ਇਹ ਮੈਂ ਤਾਂ ਇਹ ਗੱਲ ਕਹਿੰਦਾ ਕਿ ਮੈਨੂੰ ਲੱਗਦਾ ਕਿ ਇਹਦਾ ਮਤਲਬ ਦਿਮਾਗ ਦੇ ਅੰਦਰ ਦੀ ਜਿਹੜੀ ਇੱਕ ਪਰਕੇ ਰਿਹਾ ਹੋਰ ਤਰ੍ਹਾਂ ਦੀ ਚੱਲ ਰਹੀ ਹੈ ਤੇ ਉੱਪਰੋਂ ਮਜਬੂਰੀ ਦੂਜੇ ਤਰ੍ਹਾਂ ਦੀ ਇੱਕ ਗੱਲ ਲਿਆ ਰਹੀ ਹੈ ਜਿਹੜੇ ਸਾਰੇ ਸੈਟਅਪ ਮੋਰਨ ਇੱਕ ਗੱਲ ਜ਼ਰੂਰ ਹੈ ਕਿ ਜੇ ਇੱਕ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਹੈ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਦੇਣੇ ਨੇ ਕਿ ਜਥੇਦਾਰ ਅਕਾਲ ਤਖਤ ਕੋਲ ਕੀਤੀ ਗਈ ਇੱਕ ਅਪੀਲ ਕੱਲੇ ਜਥੇਦਾਰ ਅਕਾਲ ਤਖਤ ਦਾ ਇਹ ਦਾਇਰਾ ਹੈ ਕਿ ਆਪ ਵੀ ਕਹਿੰਦੇ ਚਲ ਦੇਤੇ ਦਿਨ ਤੁਹਾਨੂੰ ਜਾਂ ਦੁਬਾਰਾ ਵਿਚਾਰ ਲਈ ਪੰਜਾਬ ਦੀ ਮੀਟਿੰਗ ਹੋਣੀ ਚਾਹੀਦੀ ਸੀ ਇਹ অথੋਰਾਇਜ਼ੇਸ਼ਨ ਦਾ ਕੁਐਸਚਨ ਹੈ ਕਿ ਜਥੇਦਾਰ ਆਪ ਹੀ ਵਾਇਲਟ ਕਰ ਰਹੇ ਨੇ ਆਪਣੇ ਉਹ ਸਾਰੇ ਮਾਮਲੇ ਨੂੰ ਤੇ ਇਸ ਤੋਂ ਬਾਅਦ ਅਗਲੀ ਗੱਲ ਫੇਰ ਇਹ ਹੈ ਕਿ ਜੇ ਟਾਈਮ ਹੀ ਦੇਤਾ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਧਾਮੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਉਹਦਾ ਮੁਖੀ ਬਣਾਇਆ ਉਹ ਕਲੀਅਰ ਕੱਟ ਕਹਿੰਦੇ ਨੇ ਮੈਂ ਨਹੀਂ ਸੱਦਣੀ ਜੇ ਟੈਕਨੀਕਲ ਗੱਲਾਂ ਨੇ ਇਹਦੇ ਚ ਦੇਖਾਂਗੇ ਉਹ ਜਥੇਦਾਰ ਦੀ ਮੰਨਣ ਦੀ ਬਜਾਏ ਆਪਣੇ ਬੌਸ ਦੀ ਮੰਨ ਰਹੇ ਨੇ ਮੀਟਿੰਗ ਤਾਂ ਬਣਾਓ ਜਦ ਕੋਈ ਕਹੂਗਾ ਨਹੀਂ ਹੈ ਗੈਰ ਰਸਮੀ ਜਿਹੋ ਜੀ ਮਰਜੀ ਹੈ ਮੀਟਿੰਗ 'ਚ ਜੋ ਕੰਮ ਕਰੋਗੇ ਦੇਖੀ ਜਾਊਗੀ ਉਹਦੇ 'ਚ ਹੁਣ ਜਿਹੜਾ ਮਾਮਲਾ ਇੱਥੇ ਪੋਲਿਟਿਕਲ ਲੜ ਲਿਆ ਕੇ ਖੜਾ ਕੀਤਾ ਹੋ ਰਿਹਾ ਹੈ ਇਹਦੇ ਨਾਲ ਪਾਰਟੀ ਡੀ ਰਜਿਸਟਰਡ ਹੋਣ ਦਾ ਖਤਰਾ ਹੈ। ਦੋ ਦਲੀਲਾਂ ਜਿਹੜੀਆਂ ਅਕਾਲ ਤਖਤ ਕੋਲ ਦੁਬਾਰਾ ਗਈਆਂ ਨੇ ਤੇ ਇਹਦੇ ਨਾਲ ਅਜੇ ਸਾਡੀ ਤਰਖਾਹ ਰਹਿੰਦੀ ਹੈ, ਹਿੱਸਾ ਰਹਿੰਦਾ ਸੇਵਾ ਦਾ। ਕਿਉਂਕਿ ਬਹੁਤ ਜ਼ਿਆਦਾ ਬੰਦੇ ਜਿਹੜੇ ਕੋਰ ਕਮੇਟੀ ਇਹ ਤਰਖਾਹ ਜਿਨ੍ਹਾਂ ਨੂੰ ਲੱਗੀ ਹੋਈ ਹੈ ਜਾਂ ਸੇਵਾ ਲੱਗੀ ਹੋਈ ਹੈ, ਉਹਦੇ ਚੋਂ ਵੀ ਬਰਕਰਾਰ ਕਮੇਟੀ ਦੇ ਮੈਂਬਰ ਨੇ ਉਹ ਆਪਣੀ ਸੇਵਾ ਨਿਭਾਉਂਦੇ ਹੋਏ ਉਹਦੇ ਚ ਸ਼ਾਮਲ ਨਹੀਂ ਹੋ ਸਕਦਾ। ਪਰ ਕੋਰ ਕਮੇਟੀ ਦੇ ਤਾਂ ਮжоਰਿਟੀ ਮੈਂਬਰ ਸੀ ਉਹਦੇ ਚ ਤਾਂ ਕੋਰ ਕਮੇਟੀ ਦੀ ਮੀਟਿੰਗ ਕਿਵੇਂ ਹੋ ਗਈ ਸਾਢੇ 3 ਸੇਵਾ ਤੋਂ ਬਾਅਦ ਤਾਂ ਵਰਕੇ ਕਮੇਟੀ ਦੀ ਵੀ ਕਿਉਂ ਨਹੀਂ ਹੋ ਸਕਦੀ ਸਾਢੇ 3 ਉਹ ਵੀ ਗੱਲ ਕੋਈ ਨਹੀਂ ਉਹ ਲੌਜਿਕ ਲੌਜਿਕ ਦੇਣ ਲਈ ਹੈ ਮੈਨੂੰ ਨਹੀਂ ਲੱਗਿਆ ਉਹਦੇ ਚ ਕੋਈ ਦਮ ਹੈ ਉਸ ਮਾਮਲੇ ਦੇ ਵਿੱਚ ਇਸੇ ਕਰਕੇ ਇਤੂ ਬਾਅਦ ਹੁਣ ਦਾ ਜਿਹੜਾ ਮਾਮਲਾ ਹੈ ਸ਼ਾਇਦ ਇਹ ਇਹ ਯੂਰੋਜਬਾਈ ਦਾ ਇੱਕ ਟਾਈਪ ਦਾ ਚੱਲੇਗਾ ਜੇ ਜਥੇਦਾਰ ਸਾਹਿਬ ਇਹ ਦੇ ਹੀ ਜਾਂਦੇ ਨੇ ਪਰਮੇਸ਼ਰ ਨੂੰ ਵੀ ਦੰਦੇ ਤੇ ਐਨੇ ਦਿਨ ਦੇਤੇ ਗੱਲ ਹੋ ਗਈ ਉਸ ਤੋਂ ਬਾਅਦ ਫਿਰ ਕੋਈ ਗੱਲ ਕਿਸ ਤਰੀਕੇ ਦੀ ਆਉਂਦੀ ਹੈ ਟੈਕਨੀਕਲੀ ਵਕੀਲਾਂ ਚ ਦੋ ਤਿੰਨ ਰਾਏ ਆ ਨੇ ਆਪਣੀਆਂ ਜਿਹੜੀ ਉਹਨਾਂ ਦੇ ਵਕੀਲ ਨੇ ਮੈਂ ਉਹਨਾਂ ਨਾਲ ਗੱਲ ਕੀਤੀ ਜਿਹੜੇ ਐਜੀਪੀਸੀ ਦੇ ਵਕੀਲ ਨੇ ਸਿਆਲਕਾ ਸਾਹਿਬ ਨੇ ਹੋਰ ਸਾਰੇ ਉਹ ਕਹਿੰਦੇ ਹੈਗੀ ਹੈ ਜੀ ਟੈਕਨੀਕਲ ਦਿੱਕਤ ਇਹ ਦੂਜੇ ਕਈ ਵਕੀਲ ਕਹਿੰਦੇ ਨੇ ਕੋਈ ਟੈਕਨੀਕਲ ਦਿੱਕਤ ਨਹੀਂ ਹੈ ਇਹ ਸਤ ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਅਪਰੂਵ ਕਰ ਲੇ ਉਹ ਕਹਿੰਦੇ ਉਹਨਾਂ ਨੇ ਤਾਂ ਇਹ ਥੋੜੀ ਕਹਿ ਕਿ ਤੁਸੀਂ ਮੈਂਬਰਸ਼ਿਪ ਭਰਤੀ ਕਿਵੇਂ ਕਰਨੀ ਹੈ ਇਹ ਥੋੜੀ ਕਹਿ ਕਿ ਤੁਸੀਂ ਕਿਨੂੰ ਕਰਨਾ ਹੈ ਕਿਨੂੰ ਨਹੀਂ ਕਰਨਾ ਇਹ ਥੋੜੀ ਕਹਿ ਤੁਸੀਂ ਸਿੱਖ ਨੂੰ ਕਰਨਾ ਹੈ ਇਹਨੂੰ ਨਹੀਂ ਕਰਨਾ ਫਲਾਡੇ ਨੂੰ ਕਰਨਾ ਇਹ ਤਾਂ ਕਿ ਆ ਕੇ ਕਾਲੀ ਦਲ ਦੇ ਵਿਧਾਨ ਮੁਤਾਬਕ ਕਰੋ ਜੋ ਵੀ ਤੁਹਾਡਾ ਹੈ ਇਸ ਲਈ ਇਹਦੇ ਚਈ ਟੈਕਨੀਕਲ ਦਿੱਕਤ ਤਾਂ ਨਹੀਂ ਹੈ ਤੇ ਪਰ ਗੱਲ ਇਹ ਕੀ ਵੀ ਸੀਗੀ ਕਿ 1979 ਦਾ ਇੱਕ ਕੇਸ ਹੈਗਾ ਪੈਰਲਲ ਉਸੇ ਮਾਮਲੇ ਦਾ ਸੱਤ ਮੈਂਬਰੀ ਕਮੇਟੀ ਉਦੋਂ ਵੀ ਡਿਊਟੀ ਲਈ ਬਣੀ ਸੀ ਉਦੋਂ ਤਾਂ ਟਿਕਟਾਂ ਹੀ ਐਸੈਂਬਲੀ ਦੀ ਸੱਤ ਮੈਂਬਰੀ ਕਮੇਟੀ ਨੇ ਦਿੱਤੀਆਂ ਸੀ ਹਾਈ ਕੋਰਟ ਚ ਕਿੰਨੀਆਂ ਹੀ ਪਟੀਸ਼ਨਾਂ ਗਈਆਂ ਤੇ ਉਹਨਾਂ ਦਿਨਾਂ ਦੇ ਵਿੱਚ ਤੇ ਉਹ ਰੱਦ ਹੋ ਗਈਆਂ ਪਟੀਸ਼ਨਾਂ ਉਹ ਨਹੀਂ ਸੀ ਅੱਗੇ ਥਰੂ ਹੋਣ ਜਾਉ ਸਾਰੇ ਮਾਮਲੇ ਦੇ ਵਿੱਚ ਲੜਦਾ ਤਾਂ ਜਿਹੜੇ ਬੰਦੇ ਕੈਂਡੀਡੇਟ ਜਾ ਰਹੇ ਨੇ ਬਾਕੀ ਸਾਰਾ ਕੁਝ ਜਾ ਰਿਹਾ ਉਹ ਉਸ ਕਨਸਟੀਟਿਊਸ਼ਨ ਦੇ ਮੁਤਾਬਕ ਹੀ ਲੜਨਗੇ ਆਪਣੀ ਪਾਰਟੀ ਮੁਤਾਬਕ ਲੜਨਗੇ ਹੁਣ ਤਾਂ ਉਹ ਵੀ ਪੈਟਰਨ ਨਹੀਂ ਹੈ ਇਹ ਕਮੇਟੀ ਤਾਂ ਕੇਵਲ ਇੰਨੀ ਬਣਾਈ ਆ ਨਾ ਕਿ ਉਹ ਦੇਖ ਰੇ ਕਰੂਗੀ ਮੈਂਬਰਸ਼ਿਪ ਦੀ ਜੇ ਉਹ ਵਰਕਿੰਗ ਕਮੇਟੀ ਉਸ ਕਮੇਟੀ ਨੂੰ ਓਨ ਕਰ ਲੈ ਕੇ ਅਸੀਂ ਘਟਾਚਾ ਭੰਗ ਕਰਦੇ ਜਿਵੇਂ ਉਹ ਕਹਿੰਦੇ ਅਸੀਂ ਡਾਕਟਰ ਚੀਮਾ ਨੇ ਇੱਕ ਦਲੀਲ ਦਿੱਤੀ ਉਹਨਾਂ ਦੇ ਨਾਚ ਕਿ ਸੁਖਵੀਰ ਸਿੰਘ ਬਾਦਲ ਇਸ ਕਰਕੇ ਇਹ ਨਹੀਂ ਸੀ ਕਿ ਆ ਗਲਤ ਤਖਤ ਕਰਕੇ ਅਸਤੀਫਾ ਦੇ ਰਹੇ ਨੇ ਉਹਨਾਂ ਨੇ ਕਹੇ ਇਸ ਕਰਕੇ ਅਸਤੀਫਾ ਦੇ ਰਹੇ ਨੇ ਕਿਉਂਕਿ ਦਸੰਬਰ ਦੇ ਵਿੱਚ ਚੋਣ ਆ ਗਈ ਹੈ ਕਾਦੀ ਦਲ ਦੀ ਤਾਂ ਕਿ ਕੋਈ ਵੀ ਪ੍ਰਧਾਨ ਬਣੇ ਉਹਦੇ ਲਈ ਰਾਹ ਖਾਲੀ ਕਰ ਰਹੇ ਨੇ ਤੇ ਇਹ ਫੈਸਲਾ ਤਾਂ ਹੁਣ ਵੀ ਹੋ ਸਕਦਾ ਜੀ ਸਾਰੇ ਭਾਈ ਅਸਤੀਫਾ ਦੇ ਰਹੇ ਨੇ ਰਾਹ ਖਾਲੀ ਹੁਣ ਇਹ ਸੱਤ ਮੈਂਬਰ ਦੀ ਕਮੇਟੀ ਨਵੀਂ ਭਰਤੀ ਕਰਾ ਕੇ ਨਵੀਂ ਚੋਣ ਹੋਏਗੀ ਰਸਤਾ ਤਾਂ ਮੈਨੂੰ ਤਾਂ ਨਹੀਂ ਟੈਕਨੀਕਲ ਲੱਗਦਾ ਕਿ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਲੀਗਲ ਜਾਂ ਉਸ ਲੈਵਲ ਤੇ ਖੜੀ ਹੋਈ ਹੈ ਪਰ ਹੁਣ ਇੱਕ ਗੱਲ ਤੇ ਜ਼ਰੂਰ ਡਿਬੇਟ ਲੰਬੇ ਸਾਲ ਹੋ ਸਟਾਰਟ ਹੋਏਗੀ ਜੇਕਰ ਪੋਲਿਟੀਕਲ ਚੈਲੰਜ ਹੈਗਾ ਹੈ ਵਾਕਈ ਅਕਾਲੀ ਦਲ ਦੀ ਗੱਲ 'ਚ ਕੋਈ ਸਚਾਈ ਨਜ਼ਰ ਆਉਂਦੀ ਹੋਵੇ ਤਾ ਫਿਰ ਨਵਾਂ ਇਹ ਮੁੱਦਾ ਖੁੱਲੂਗਾ ਮੀਰੀ ਪੀਰੀ ਦੇ ਕਨਸੈਪਟ ਨੂੰ ਰਿਵਿਊ ਕਰਨ ਦਾ ਫਿਰ ਉਹਦੀ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ ਕੱਲ ਤੋਂ ਕੱਲ ਤੋਂ ਮਤਲਬ ਅੱਗੇ ਤੋਂ ਅਕਾਲ ਤੱਕ ਤ ਪੋਲਿਟੀਕਲ ਸਾਈਡ ਦੇ ਵਿੱਚ ਦਖਲ ਨਹੀਂ ਦੇਗਾ ਕੇਵਲ ਧਾਰਮਿਕ ਹੁਣ ਤੱਕ ਦੀ ਵਿਆਖਿਆ ਹੈ ਕਿ ਅਕਾਲ ਤੱਕ ਕੋਈ ਧਾਰਮਿਕ ਤਾਕਤ ਨਹੀਂ ਹੈ ਉਹ ਟੈਂਪੋਰਲ ਸੀਟ ਹੈ ਜਿਹੜੀ ਪੋਲਿਟੀਕਲ ਅਗਵਾਈ ਵੀ ਕਰਦਾ ਤੇ ਬਾਕੀ ਦੀਆਂ ਚੀਜ਼ਾਂ ਉਸ ਲੈਵਲ ਤੇ ਦਿੰਦਾ ਤਾਂ ਕਿਤੇ ਜਿਹੜੀ ਕ੍ਰਿਸਚੀਅਨਟੀ ਦੇ ਵਿੱਚ ਜਿਹੜੀ ਲੜਾਈ ਚੱਲੀ ਪਿਛਲੇ 500 ਸਾਲ ਪਹਿਲਾਂ ਅਸੀਂ ਉੱਥੇ ਉਸ ਮੁਕਾਮ ਤੇ ਆ ਕੇ ਖੜੇ ਹੋਗੇ ਥਿਓਰੀਟੀਕਲੀ ਡਿਬੇਟ ਦੇ ਵਿੱਚ ਜੇਕਰ ਉਸ ਮਾਮਲੇ ਦੇ ਵਿੱਚ ਜੇ ਤਾਂ ਲੰਮਾ ਪੰਡੋਰਾ ਬਾਕਸ ਖੋਲੂ ਤਾਂ ਉਧਰ ਨੂੰ ਜਾਊਗੀ ਇਹ ਗੱਲ ਉਦੋਂ ਬਿਨਾਂ ਨਹੀਂ ਰੁਕੂਗੀ ਅੱਗੇ ਤੋਂ ਅੱਗੇ ਚਲਦੀ ਚਲਦੀ ਇਹ ਡਿਸੀਸਿਵ ਫੈਸਲਾ ਹੋਏਗਾ ਹੁਣ ਜਥੇਦਾਰਾਂ ਨੇ ਸਖਤੀ ਨਾਲ ਆਪਣਾ ਫੈਸਲਾ ਲਾਗੂ ਕਰਾਉਣਾ ਜੇ ਫੈਸਲਾ ਨਹੀਂ ਇੰਪਲੀਮੈਂਟ ਹੁੰਦਾ ਤਾਂ ਉਹ ਅਗਲੀ ਡਿਬੇਟ ਤੁਹਾਡੇ ਬੂਹੇ ਤੇ ਖੜੀ ਆ ਤਾਂ ਉਹ ਡਿਬੇਟ ਦੇ ਵਿੱਚ ਫਿਰ ਜਾਣਾ ਪਏਗਾ ਉਹ ਸਾਰੇ ਮਾਮਲੇ ਦੇ ਵਿੱਚ ਉਹਦੇ ਤੋਂ ਬਿਨਾ ਮੈਨੂੰ ਲੱਗਦਾ ਕੰਮ ਨਹੀਂ ਚੱਲੇਗਾ ਤੇ ਜੇ ਉਹ ਸੱਤ ਮੈਂਬਰਰੀ ਕਮੇਟੀ ਨਹੀਂ ਕਰ ਵਰਕ ਕਰਦੀ ਬਾਕੀ ਦੀਆਂ ਚੀਜ਼ਾਂ ਨਹੀਂ ਆਉਂਦੀਆਂ ਤਾਂ ਫਿਰ ਫਿਰ ਤਾਂ ਉਹੀ ਅਕਾਲੀ ਦਲ ਹੈ ਜਿਹੜਾ ਸੁਖੀ ਨਾਲ ਆ ਤਾਂ ਬਾਕੀ ਜਿਹਨੂੰ ਉਹ ਲੈ ਨਾਲ ਹੈ ਆਪਣੀ ਮੈਂਬਰਸ਼ਿਪ ਇੱਕ ਦਾਇਰੇ ਦੇ ਵਿੱਚ ਹੋਏਗੀ ਜਿਸ ਵੀ ਲੈ ਬੰਦਾ ਕੰਮ ਹੋਏਗਾ ਚੱਲੂਗਾ ਉਹ ਹਾਲਾਂਕਿ ਅਕਾਲੀ ਦਲ ਨੇ ਸਬਧਾਨ ਨੂੰ ਆਪ ਹੀ ਨਹੀਂ ਮੰਨੇ ਆ ਸਮਾ ਰਹਿੰਦੇ ਆਪਣੀ ਮੈਂਬਰਸ਼ਿਸ਼ਪ ਕੱਟ ਕੇ ਆਪਣੀਆਂ ਚੋੜਾ ਕਰਾ ਕੇ ਸਾਰਾ ਨਾਮਿਨੇਟਡ ਅਕਾਲੀ ਦਲ ਬਾਰ ਬਾਰ ਤੁਸੀਂ ਹਰ ਚੀਜ਼ ਨੋਮੀਨੇਟ ਕਰ ਰਹੇ ਹੋ ਤੁਸੀਂ ਉਸ ਕਨਸਟੀਟਿਊਸ਼ਨ ਦੀ ਬੱਗੇ ਆਪ ਕਰ ਰਹੇ ਹੋ ਆਪਦੇ ਦੀ ਵੀ ਤੇ ਜਿਹੜਾ ਲੋਕ ਪ੍ਰਤੀਨਿਧਤਾ ਕਾਨੂੰਨ ਬਣਿਆ ਹੋਇਆ ਉਹਦੀ ਵੀ ਇਹ ਸਾਰੀ ਚੀਜ਼ ਜਿੰਨੂੰ ਮੇਰਾ ਖਿਆਲ ਹੈ ਹੁਣ ਜਿਹੜਾ ਇੱਥੇ ਆ ਕੇ ਨਵੇਂ ਸਿਰੇ ਉਹ ਖੜਾ ਹੈ ਜਿਹੜੀ ਇੱਕ ਗੱਲ ਬਣੀ ਸੀ ਵੀ ਸ਼ਾਇਦ ਕਿਧਰੇ ਪਾਸੇ ਨੂੰ ਇਹ ਰਿਜ਼ਰਵ ਹੋਣ ਜਾ ਰਿਹਾ ਹੈ ਤਾਂ ਸਗੋਂ ਨਵੀਂ ਕੰਟਰਡਿਕਸ਼ਨ ਇਹ ਬਿਲਕੁਲ ਵਾਜਬ ਗੱਲ ਹੈ ਕਿ ਅਕਾਲੀ ਦਲ ਦਾ ਟੋਟਲ ਜੋਰ ਇੱਥੇ ਲੱਗ ਗਿਆ ਹੁਣ ਕਿ ਸੁਖਵੀਰ ਸਿੰਘ ਬਾਦਲ ਤੇ ਹਮਲੇ ਵਾਲੀ ਗੱਲ ਨੂੰ ਵੱਡੀ ਗੱਲ ਦੇ ਤੌਰ ਤੇ ਪੇਸ਼ ਕੀਤਾ ਜਾਏ ਤਾਂ ਕਿ ਉਹ 2 ਦਸੰਬਰ ਵਾਲਾ ਜਿਹੜਾ ਫੈਸਲਾ ਉਹ ਉਦੋਂ ਛੋਟਾ ਲੱਗੇ ਉਦੋਂ ਬੈਕਗਰਾਉਂਡ ਚ ਜਾਏ ਤੇ ਇਹ ਦੋਨੇ ਗੱਲਾਂ ਨੂੰ ਦੇ ਨਾਲੋਂ ਉਹਦੇ ਨਾਲੋਂ ਇਹ ਜਾਦਾ ਇੰਪੋਰਟੈਂਟ ਗੱਲ ਮੰਨੀ ਜਾਏ ਤਾਂ ਕਿ ਹੌਲੀ ਹੌਲੀ ਸਮਾਂ ਪਾ ਕੇ ਗੱਲ ਵਿੱਚ ਸ਼ਾਇਦ ਇਸ ਤਰੀਕੇ ਦੇ ਨਾਲ ਲੰਘ ਜੇ ਮਾਮਲਾ ਉੱਥੇ ਆ ਕੇ ਦੁਬਾਰਾ ਖੜਾ ਹੋ ਗਿਆ ਸ਼ਾਇਦ ਤੇ ਅਕਾਲੀ ਦਲ ਨੂੰ ਹੁਣ ਸਤਿਕਾਰ ਕਰੂਗਾ ਪੂਰੀ ਤਰ੍ਹਾਂ ਜਿਹੜਾ ਪੋਲੀਟੀਕਲ ਇਕਾਂਸ ਹੈ ਜਾਂ ਨਹੀਂ ਕਰੂਗਾ ਫਿਰ ਕੀ ਸੰਗਤ ਪ੍ਰਵਾਨ ਕਰ ਲੂਗੀ ਉਸ ਨੂੰ ਚਾ ਨਹੀਂ ਕਰ ਲੂਗੀ ਕਿਤੇ ਨਾ ਉਹ ਸਾਰਾ ਕੁਝ ਹੀ ਕਿਉਂਕਿ ਬੇਪਰੋਸਗੀ ਦਾ ਆਲਮ ਐਡਾ ਵੱਡਾ ਹੈ ਉਹ ਪ੍ਰਵਾਨ ਕਰਨ ਯੋਗ ਨਹੀਂ ਜਿਹੜਾ ਜਥੇਦਾਰ ਸਾਹਿਬਾਨ ਤੇ ਇੱਕ ਨੰਬੰਦਾ ਭਰੋਸਾ ਪੈਦਾ ਹੋਇਆ ਕਿ ਉਹਨਾਂ ਨੇ ਕਰਤਾ ਫਿਰ ਵੀ ਜਿੰਨਾ ਵੀ ਸ਼ਾਇਦ ਇੰਨੀ ਵੀ ਉਮੀਦ ਨਹੀਂ ਸੀ ਬਹੁਤ بڑے ਸੈਕਸ਼ਨ ਨੂੰ ਕਿ ਉਹ ਇੰਨਾ ਵੀ ਸਟੈਂਡ ਲੈ ਸਕਣਗੇ ਤੇ ਜੇ ਇਹਦੇ ਚ ਪੋਲਾ ਪੈ ਗਿਆ ਕੰਮ ਫਿਰ ਉਹ ਜਿਹੜੀ ਇੱਕ ਉਮੀਦ ਤੇ ਭਰੋਸਾ ਬਣਿਆ ਉਹ ਵੀ ਡੈਂਟ ਪੈ ਜਾਊਗਾ ਆਟੋਮੈਟਿਕਲੀ ਜਿਹੜਾ ਇਹ ਹੋਇਆ ਸੀ ਵੀ ਇੰਸਟੀਚੂਨ ਬੜੀ ਬਣ ਗਈ ਹੈ ਵਿਅਕਤੀਆਂ ਤੇ ਫਿਰ ਉਹ ਇੰਸਟੀਚਿਊਸ਼ਨ ਦੇ ਵੱਡਪਣ ਦਾ ਵੀ ਇੱਕ ਲੈਵਲ ਦਾ ਅਸਰ ਇਹਦੇ ਤੇ ਜ਼ਰੂਰ ਪਏਗਾ ਹੁਣ ਸਵਾਲ ਮੈਨੂੰ ਲੱਗਦਾ ਇੱਥੇ ਆ ਕੇ ਸਾਰੇ ਖੜੇ ਹੋਏ ਨੇ ਖੁੱਲੇ ਨੇ ਜਿੰਨਾ ਚਿਰ ਇਹ ਕਲੋਜ਼ ਨਹੀਂ ਹੁੰਦੇ ਬਹੁਤ ਬਹੁਤ ਮਿਹਰਬਾਨੀ ਬਾਈ ਗੁਰਜੀਤ ਕਾਹਨ ਜੀ